ਇਸ ਵੇਲੇ ਤਾਂ ਡੰਡੇ 'ਚ ਝੰਡਾ ਪਿਆ ਪਿਆ ਏ, ਇਸ ਕਰਕੇ ਜਮਾ ਜਿਹੜਾ ਕੰਮ ਸਿਖਰਾਂ ਤੇ ਪਹੁੰਚ ਚੁੱਕਿਆ ਏ। ਇਲੈਕਸ਼ਨ ਆ ਜਿਹੜੀ, ਉਹ ਆਮ ਆਦਮੀ ਪਾਰਟੀ ਤੇ ਬੀਜੇਪੀ ਉਹਨਾਂ ਦਾ ਮੁਕਾਬਲਾ ਰਹਿ ਗਿਆ। ਕਾਂਗਰਸ ਆ ਜਿਹੜੀ, ਉਹ ਮੁਕਾਬਲੇ ਤੋਂ, ਇਲੈਕਸ਼ਨ ਤੋਂ ਬਾਹਰ ਹੋ ਚੁੱਕੀ ਆ।
ਤੁਸੀਂ ਕਿਹਾ ਵੀ ਧੱਕਾ ਵੀ ਹੋ ਸਕਦਾ।
ਕੋਸ਼ਿਸ਼ ਕਰਨਗੇ, ਪਰ ਤੁਹਾਨੂੰ ਮੈਂ ਕਹਿੰਦਾ ਜਿਵੇਂ ਡਾਂਗਾਂ ਪਈਆਂ ਏ, ਉਹ ਧੱਕਾ ਕਰਨ ਵਾਲੇ ਲਈ ਡਾਂਗਾਂ ਤਿਆਰ ਨੇ।
ਮੁੱਖ ਮੰਤਰੀ ਸਾਹਿਬ, ਤੁਸੀਂ ਕਿਹਾ ਵੀ ਲਾਪਤਾ ਹੋ ਗਏ ਨੇ ਲੁਧਿਆਣੇ ਤੋਂ।
ਭੱਜ ਗਏ ਨੇ, ਭੱਜ ਗਏ ਨੇ, ਕਿਸੇ ਨੇ ਲੁਕੋ ਲਏ।
ਸਾਹਮਣੇ ਦੇਖ ਸਕਦੇ ਹੋ, ਇੱਕ ਰੋਡ ਸ਼ੋਅ ਆ ਜਿਹੜਾ ਰਵਨੀਤ ਸਿੰਘ ਬਿੱਟੂ ਦੀ ਅਗਵਾਈ ਦੇ ਵਿੱਚ ਕੱਢਿਆ ਜਾਵੇਗਾ। ਲੁਧਿਆਣਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇੱਕ ਵੱਡਾ ਕਾਫਲਾ ਜਿਹੜਾ ਰਵਨੀਤ ਸਿੰਘ ਬਿੱਟੂ ਦੇ ਨਾਲ ਚੱਲੇਗਾ। ਤਾਂ ਇਸ ਸੜਕ ਦੇ ਉੱਪਰ ਜਿਹੜਾ ਬੀਜੇਪੀ ਹੁਣ ਆਪਣਾ ਰੋਡ ਸ਼ੋਅ ਕੱਢਣ ਜਾ ਰਹੀ ਹੈ। ਸਿੰਘ ਬਿੱਟੂ ਚੋਣ ਪ੍ਰਚਾਰ ਤੇ ਨੇ, ਇਸ ਸਮੇਂ ਪ੍ਰਚਾਰ ਆਖਰੀ ਗੇੜ ਤੇ ਆ, ਤਾਂ ਥੋੜੇ ਜਿਹੇ ਸਮੇਂ ਤੋਂ ਬਾਅਦ ਇੱਕ ਰੋਡ ਸ਼ੋਅ ਵੀ ਕੱਢਿਆ ਜਾਵੇਗਾ। ਸਿਆਸਤ ਆ ਜਿਹੜੀ ਲੁਧਿਆਣੇ ਦੀ, ਉਹ ਇਸ ਸਮੇਂ ਭਖੀ ਹੋਈ ਆ। ਵਰਕਰਾਂ ਨੂੰ ਮਿਲ ਰਹੇ ਨੇ ਤੇ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਪ੍ਰਚਾਰ ਇਸ ਸਮੇਂ ਸਿਖਰਾਂ ਤੇ ਚੱਲ ਰਿਹਾ ਤੇ ਦੂਜੇ ਪਾਸੇ ਬਿਆਨ ਵੀ ਲੀਡਰਾਂ ਦੇ ਤਿੱਖੇ ਹੁੰਦੇ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ, ਵਰਕਰਾਂ ਨੂੰ ਮਿਲਦੇ ਹੋਏ ਰਵਨੀਤ ਸਿੰਘ ਬਿੱਟੂ ਜਿਹੜੇ ਇਸ ਸਮੇਂ ਨਜ਼ਰ ਆ ਰਹੇ ਨੇ।
ਇਸ ਵੇਲੇ ਤਾਂ ਡੰਡੇ 'ਚ ਝੰਡਾ ਪਿਆ ਪਿਆ ਏ, ਇਸ ਕਰਕੇ ਜਮਾ ਜਿਹੜਾ ਕੰਮ ਸਿਖਰਾਂ ਤੇ ਪਹੁੰਚ ਚੁੱਕਿਆ ਏ। ਇਲੈਕਸ਼ਨ ਆ ਜਿਹੜੀ, ਉਹ ਆਮ ਆਦਮੀ ਪਾਰਟੀ ਤੇ ਬੀਜੇਪੀ ਉਹਨਾਂ ਦਾ ਮੁਕਾਬਲਾ ਰਹਿ ਗਿਆ। ਕਾਂਗਰਸ ਆ ਜਿਹੜੀ, ਉਹ ਮੁਕਾਬਲੇ ਤੋਂ, ਇਲੈਕਸ਼ਨ ਤੋਂ ਬਾਹਰ ਹੋ ਚੁੱਕੀ ਆ।
ਬਿੱਟੂ ਸਾਹਿਬ, ਤੁਸੀਂ ਕਿਹਾ ਵੀ ਧੱਕਾ ਵੀ ਹੋ ਸਕਦਾ, ਅਫਸਰਾਂ ਨੂੰ ਤੁਸੀਂ ਕਿਹਾ ਵੀ ਬੁਲਾ ਲਏ ਨੇ ਸਾਰੇ।
ਨਹੀਂ ਨਹੀਂ ਨਹੀਂ, ਕੋਸ਼ਿਸ਼ ਕਰਨਗੇ, ਪਰ ਤੁਹਾਨੂੰ ਮੈਂ ਕਹਿੰਦਾ ਜਿਵੇਂ ਡਾਂਗਾਂ ਪਈਆਂ ਏ, ਉਹ ਧੱਕਾ ਕਰਨ ਵਾਲੇ ਲਈ ਡਾਂਗਾਂ ਤਿਆਰ ਨੇ।
ਮੁੱਖ ਮੰਤਰੀ ਸਾਹਿਬ, ਤੁਸੀਂ ਕਿਹਾ ਵੀ ਲਾਪਤਾ ਹੋ ਗਏ ਨੇ ਲੁਧਿਆਣੇ ਤੋਂ।
ਭੱਜ ਗਏ ਨੇ, ਭੱਜ ਗਏ ਨੇ, ਕਿਸੇ ਨੇ ਲੁਕੋ ਲਏ। ਇਧਰੋਂ ਨਹੀਂ ਗੱਡੀ ਨਿਕਲਣੀ, ਇਧਰੋਂ ਗੱਡੀ ਨਹੀਂ ਨਿਕਲਣੀ।
ਕਹਿ ਰਹੇ ਨੇ ਕਿ ਅਸੀਂ ਡੰਕੇ ਦੀ ਚੋਟ ਤੇ ਜਿੱਤਾਂਗੇ। ਤਾਂ ਸਮੇਂ ਰਵਨੀਤ ਸਿੰਘ ਬਿੱਟੂ ਨੇ ਪ੍ਰਚਾਰ ਦੀ ਕਮਾਨ ਸੰਭਾਲੀ ਹੋਈ ਹੈ। ਤਾਂ ਪ੍ਰਚਾਰ ਸਿਖਰਾਂ ਤੇ, ਅੱਜ ਆਖਰੀ ਦੌਰ ਦੇ ਉੱਤੇ ਪ੍ਰਚਾਰ ਚੱਲ ਰਿਹਾ। ਰਵਨੀਤ ਸਿੰਘ ਬਿੱਟੂ ਖੁਦ ਇਸ ਸਮੇਂ ਨਜ਼ਰ ਆ ਰਹੇ ਨੇ, ਵਰਕਰਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਇਸ ਸਮੇਂ। ਤਾਂ ਕਿਹਾ ਜਾ ਰਿਹਾ ਕਿ ਅਸੀਂ ਜਿੱਤਾਂਗੇ ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਸਿਆਸਤ ਜਿਹੜੀ ਭਖੀ ਹੋਈ ਆ, ਤਾਂ ਉਸ ਤੇ ਵੀ ਜਿਹੜਾ ਪਲਟਵਾਰ ਜਿਹੜਾ ਉਹ ਕੀਤਾ ਜਾ ਰਿਹਾ। ਪ੍ਰਚਾਰ ਸਿਖਰਾਂ ਤੇ ਆ, ਤਾਂ ਸਿਖਰਾਂ ਦੇ ਪ੍ਰਚਾਰ ਦੇ ਦੌਰਾਨ ਰਵਨੀਤ ਸਿੰਘ ਬਿੱਟੂ ਇਸ ਸਮੇਂ ਜਿਹੜਾ ਨਜ਼ਰ ਆ ਰਹੇ ਨੇ। ਸਾਹਮਣੇ ਦੇਖ ਸਕਦੇ ਹੋ, ਇੱਕ ਰੋਡ ਸ਼ੋਅ ਆ ਜਿਹੜਾ ਰਵਨੀਤ ਸਿੰਘ ਬਿੱਟੂ ਦੀ ਅਗਵਾਈ ਦੇ ਵਿੱਚ ਕੱਢਿਆ ਜਾਵੇਗਾ। ਲੁਧਿਆਣਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਕਿ ਰਵਨੀਤ ਸਿੰਘ ਬਿੱਟੂ ਹੁਣ ਰੋਡ ਸ਼ੋਅ ਕੱਢਦੇ ਹੋਏ ਨਜ਼ਰ ਆਉਣਗੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਆ, ਤਾਂ ਇਸ ਸਮੇਂ ਅਸੀਂ ਇਹ ਚੋਣ ਜਿੱਤਾਂਗੇ। ਸਾਹਮਣੇ ਦੇਖ ਸਕਦੇ ਹੋ ਕਿ ਇੱਕ ਵੱਡਾ ਕਾਫਲਾ ਜਿਹੜਾ ਰਵਨੀਤ ਸਿੰਘ ਬਿੱਟੂ ਦੇ ਨਾਲ ਚੱਲੇਗਾ। ਤਾਂ ਇਸ ਸੜਕ ਦੇ ਉੱਪਰ ਜਿਹੜਾ ਬੀਜੇਪੀ ਹੁਣ ਆਪਣਾ ਰੋਡ ਸ਼ੋਅ ਕੱਢਣ ਜਾ ਰਹੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana spokesman tv, Ludhiana.